ਸਾਰੇ ਬੰਦੇ ਜਿਹੜਾ ਆਰਬੀਟ੍ਰੇਟਰ ਹੈ ਉਹ ਬਹਾਲ ਹੋ ਗਿਆ ਹੈ। ਜਿਹੜਾ ਹੁਕਮ ਕੱਲ ਪਰਸੋਂ ਦਾ ਆਇਆ ਵੀ ਆਪੋ ਆਪਣੇ ਆਧਾਰ ਕਾਰਡ ਤੇ ਜਮ੍ਹਾਂਬੰਦੀ ਜਿਹੜੀ ਆ ਜ਼ਮੀਨ ਵਾਲੀ ਆ, ਉਹ ਸਾਰੇ ਬੰਦੇ ਦੇਣਗੇ ਤੇ ਪਟਵਾਰੀ ਖੁਦ ਪਿੰਡ ਦੇ ਵਿੱਚ ਆਊਗਾ, ਇਹ ਫੈਸਲਾ ਲਿਆ ਗਿਆ। ਪਿਛਲੇ ਛੇਆਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਦਿਨ ਚਿੱਟੇ ਦਿਨ ਜਦੋਂ ਆਖਿਆ, ਜਦੋਂ ਡੇਢ ਹਜ਼ਾਰ ਬੰਦਾ ਸਾਡਾ ਇਕੱਠਾ ਹੋਇਆ ਵੀ ਆ ਜਾਓ ਅੱਜ ਮਾਰਨਾ ਮਾਰ, ਸਭ ਕੁਝ ਹੋ ਗਿਆ।
ਹਰਭਜਨ ਸਿੰਘ ਬੇਨਤੀ ਕਰ ਰਿਹਾ, ਇਸ ਵਕਤ ਖੜੇ ਹਾਂ ਚੀਮਾ ਖੁੱਡੀ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਿੰਡ ਚੀਮਾ ਖੁੱਡੀ, ਜਿੱਥੇ ਬਾਰ-ਬਾਰ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਤਸ਼ੱਦਦ ਕਰ ਰਿਹਾ ਨੈਸ਼ਨਲ ਹਾਈਵੇ ਦੇ ਕਹਿਣ ਤੇ, ਬੀਜੇਪੀ ਦੇ ਕਹਿਣ ਤੇ।
ਵੋਟਾਂ ਪੈ ਜਾਣ ਤਾਂ ਉਹਦੇ ਲਈ ਸਾਨੂੰ ਲੋੜ ਨਹੀਂ ਫੜਨਾ ਰੇਟ ਦਾ ਫੈਸਲਾ। ਆਹ ਲੜਾਈ ਹੈ ਔਰ ਰੋਜ਼ਾਨਾ ਅਸੀਂ ਇਸ ਕੰਮ ਲਈ ਨਹੀਂ ਬੈਠੇ।
ਅੱਜ ਤੁਸੀਂ ਵੇਖ ਸਕਦੇ ਸੈਂਕੜੇ ਪੁਲਿਸ ਕਰਮਚਾਰੀ ਜਿਹੜੇ ਆ ਫੇਰ ਇੱਥੇ ਅੱਜ ਸਵੇਰ ਤੋਂ ਬਿਨਾਂ ਆ ਜਿਹੜੀਆਂ ਜ਼ਮੀਨਾਂ ਵਾ ਨਾ, ਅਜੇ ਜ਼ਮੀਨਾਂ ਤੁਸੀਂ ਇਹਨਾਂ ਦਾ ਇੱਕ ਵੀ ਰੁਪਈਆ ਜਿਹੜਾ ਕਿਸਾਨਾਂ ਨੂੰ ਜਿਹੜਾ ਵਾ ਉਹ ਨਹੀਂ ਮਿਲ ਦਿੱਤਾ ਗਿਆ।
ਅਸੀਂ ਕਿਰਤ ਕਰਕੇ ਅਨਾਜ ਪੈਦਾ ਕਰਕੇ ਤੇ ਸਮਾਜ ਨੂੰ ਫੁਲਕਾ ਖਵਾਉਣਾ ਵਾ, ਦੇਸ਼ ਦੇ ਅਨਾਜ ਦੀ ਜਿਹੜੀ ਥੋੜਿਆ ਉਹਨੂੰ ਪੂਰਾ ਕਰਨਾ ਵਾ। ਦੇਖ ਲਾਂਗੇ ਸ਼ਰਤ ਲਾ ਕਿੰਨੀ ਤਰੱਕੀ ਪਹਿਲੀਆਂ ਤੇ ਰਿਪੇਅਰ ਨਹੀਂ ਹੋਈਆਂ
ਲੋਕਾਂ ਦੇ ਘਰਾਂ ਦੇ ਪੈਸੇ ਆ, ਟਿਊਬਵੈੱਲਾਂ ਦੇ ਪੈਸੇ ਆ, ਬਹੁਤ ਸਾਰਾ ਅਜੇ ਕੰਮ ਲੋਕਾਂ ਦਾ, ਪਰ ਪੈਸਾ ਕੋਈ ਨਹੀਂ ਦਿੱਤਾ ਜਾ ਰਿਹਾ ਤੇ ਬਾਰ-ਬਾਰ ਜਿਹੜਾ ਵਾ ਤਸ਼ੱਦਦ ਕਰਕੇ ਅੱਜ ਬੀਜੇ ਹੋਏ ਝੋਨੇ ਵਾਹ ਕੇ, ਫਸਲਾਂ ਵਾਹ ਕੇ ਜਿਹੜਾ ਵਾ ਆ ਤੁਸੀਂ ਪਿਛਲੇ ਬੰਨੇ ਕੱਦੂ ਕੀਤਾ ਵੇਖ ਲਓ, ਉਦੋਂ ਪਿਛਲੇ ਬੰਨੇ ਝੋਨੇ ਲੱਗੇ ਆ ਤੇ ਬਾਰ-ਬਾਰ ਇਹਨਾਂ ਨੂੰ ਜਿਹੜਾ ਵਾ ਉਹ ਤਬਾਹ ਕੀਤਾ ਜਾ ਰਿਹਾ ਲੋਕਾਂ ਦੀ।
ਇਹਨਾਂ ਦੇ ਨਾਲ। ਸੋਨੇ ਦੀਆਂ ਥਾਲੀ। ਇਸ ਕਰਕੇ ਮੇਰੀ ਕਰੋ ਜਥੇਬੰਦਕ ਹੋ ਜਾਓ, ਇਕੱਠਾ ਕਰੋ, ਫੰਡ ਕੋਈ ਅੱਗੇ ਨਹੀਂ ਚਾਹੀਦਾ ਜਥੇਬੰਦੀ ਨੂੰ।
ਮੈਂ ਹਿਸਾਬ ਲਾਉਂਦਾ ਵੀ ਨਸਲ ਕੁਸ਼ੀ ਜਿਹੜੀ ਆ ਪੰਜਾਬ ਦੀ ਜਿਹੜੀ ਆ ਕੀਤੀ ਜਾ ਰਹੀ ਕਿਸਾਨਾਂ ਨੂੰ ਮਾਰ ਕੇ।
ਜਥੇਬੰਦੀ ਇੱਕ ਪਿੰਡ ਚੋਂ ਟੋਟਲ ਬੱਤੀ ਸੌ ਰੁਪਈਆ ਲੈਂਦੀ ਆ, ਉਹ ਬੱਤੀ ਸੌ ਚੋਂ ਗਿਆਰਾਂ ਸੌ ਤੇ ਤੁਹਾਡੇ ਪਿੰਡ 'ਚ ਰਹਿ ਜਾਂਦਾ ਹੈ ਜੋਨ 'ਚ, ਤੇ ਇੱਕ ਹਜ਼ਾਰ ਕਿਹਦੇ 'ਚ ਰਹਿ ਜਾਂਦਾ ਹੈ?
ਇੱਕ ਬੰਨੇ ਲੁਧਿਆਣੇ ਦੇ ਵਿੱਚ ਚੌਵੀ ਹਜ਼ਾਰ ਕਿੱਲਾ ਜਿਹੜਾ ਵਾ ਅਕਵਾਇਰ ਕੀਤਾ ਜਾ ਰਿਹਾ, ਫਿਰ ਤੇਰਾਂ ਹਜ਼ਾਰ ਕਿੱਲਾ ਹੋਰ ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਅਰਬਨ ਸਟੇਟਾਂ ਦੇ ਨਾਂ ਤੇ ਅਕਵਾਇਰ ਕੀਤਾ ਜਾ ਰਿਹਾ।
ਉਹ ਕੌਣ ਵਰਤਦਾ ਸੀ ਜ਼ਿਲ੍ਹੇ ਤੱਕ ਅਸੀਂ ਉਹ ਜਿਹੜਾ ਟੋਟਲ ਗਿਆਰਾਂ ਸੌ ਰੁਪਈਆ ਸੂਬੇ ਦੇ ਵਿੱਚ
ਸੋ ਇਹ ਉੱਥੇ ਤੇ ਸਰਕਾਰ ਕਹਿ ਰਹੀ ਵੀ ਤੁਹਾਨੂੰ ਜਿਹੜੇ ਮੁਆਵਜ਼ੇ ਬੜੇ ਦਿੱਤੇ ਜਾਣਗੇ, ਇੱਥੇ ਕੀ ਆ? ਇੱਥੇ ਇੱਕ ਕਰੋੜ ਅਠਾਰਾਂ ਲੱਖ ਰੁਪਈਆ ਪਹਿਲਾਂ ਡੀਸੀ ਗੁਰਦਾਸਪੁਰ ਨੇ ਮੰਨਿਆ ਤੇ ਦੋ ਹਜ਼ਾਰ ਤੇਈ ਦੇ ਵਿੱਚ, ਤੇ ਫਿਰ ਨੱਬੇ ਲੱਖ ਆ ਗਿਆ, ਫਿਰ ਅੱਸੀ ਲੱਖ ਆ ਗਿਆ, ਛਿਹੱਤਰ ਲੱਖ ਆ ਗਿਆ, ਫਿਰ ਪੈਂਹਠ ਛਿਆਹਠ ਆ ਗਿਆ, ਪਚਵੰਜਾ ਆ ਗਿਆ, ਤੇ ਅੱਜ ਤੀਹ ਬੱਤੀ ਲੱਖ ਰੁਪਈਏ ਦੇ ਨਾਲ ਲੋਕਾਂ ਨੂੰ ਕਹਿੰਦੇ ਆ ਪੈਸੇ ਲੈ ਲਓ, ਨਹੀਂ ਤੇ ਤੁਹਾਨੂੰ ਕੁੱਟ ਕੇ ਮਾਰ ਕੇ ਜਿਹੜਾ ਵਾ ਇਹ ਜ਼ਮੀਨਾਂ ਤੇ ਕਬਜ਼ੇ ਕਰ ਲਾਂਗੇ।
ਤੇ ਆਈਆਂ ਨੇ ਫੰਡ। ਅੱਜ ਜੇ ਤੁਹਾਡੇ ਪਿੰਡ 'ਚ ਫੰਡ ਨਾ ਹੋਇਆ, ਤੁਸੀਂ ਗੱਡੀ ਲੈ ਕੇ ਜਾਓ, ਕਿਸੇ ਮਾਸਟਰ ਇਹ ਸਾਰੀਆਂ ਲੜਾਈਆਂ ਜਿੱਥੇ ਗੁਰਦੁਆਰਾ ਸਾਹਿਬ ਪੱਚੀ ਹਜ਼ਾਰ ਇਕਵੰਜਾ ਹਜ਼ਾਰ ਦੀ ਸੁਖਣਾ ਵਾ, ਇਹ ਸੁਖਣਾ ਐ ਨੂੰ ਵੀ
ਅੱਜ ਸਵੇਰੇ ਅਜੈਬ ਸਿੰਘ ਚੀਮਾ ਖੁੱਡੀ ਦੇ ਘਰ ਆਣ ਕੇ ਪੁਲਿਸ ਨੇ ਉਹਨੂੰ ਜਿਹੜਾ ਵਾ ਕੁੱਟਿਆ ਮਾਰਿਆ, ਉਹਨਾਂ ਦੇ ਜ਼ਮੀਨ ਤੇ ਕਬਜ਼ਾ ਕੀਤਾ।
ਆ ਮੈਂ ਇੱਕ ਦਿਨ ਗੁਰਪ੍ਰੀਤ ਸਿੰਘ ਨੇ ਫੰਡ ਪਾਸ ਕਰਾਇਆ ਸੀ ਆਪਣੇ ਪ੍ਰਧਾਨ ਨੇ, ਠੀਕ ਉਹਨਾਂ ਨੇ ਕੰਮ ਕੀਤਾ ਉੱਥੇ ਗਿਆਰਾਂ ਹਜ਼ਾਰ ਰੁਪਈਆ ਗੁਰਦੁਆਰਾ ਸਾਹਿਬ
ਉਹਦੀ ਮਾਤਾ ਬੈਠੀ ਤੇ ਛਿਹੱਤਰ ਪਝੱਤਰ ਸਾਲ ਦੀ, ਉਹਨੂੰ ਵੀ ਧੂ ਘਸੀਟ ਸਾਡੀਆਂ ਬੱਚੀਆਂ ਨੇ ਕੀਤੀਆਂ। ਬੱਚੀਆਂ ਭਾਵੇਂ ਸਾਡੀਆਂ ਹੀ ਆ, ਪਰ ਸਰਕਾਰ ਦੇ ਕਹਿਣ ਤੇ ਇਹਨਾਂ ਨੇ ਇਹਨਾਂ ਤਸ਼ੱਦਦ ਉਹਦੇ ਕੀਤਾ, ਮਾਤਾ ਦੇ ਉਹਦੇ ਹੱਥ ਤੇ ਸੱਟ ਵੀ ਲੱਗੀ ਆ, ਧੂ ਘਸੀਟ ਇੰਨੀ ਬੇਇੱਜ਼ਤੀ ਕੀਤੀ ਗਈ ਆ।
ਅੱਜ ਇਹ ਦਸ਼ਾ ਵਾ ਸਾਡੀ। ਸਾਨੂੰ ਇਹ ਤਾਂ ਕਰਕੇ ਸਾਡੀ ਜਿਹੜੀ ਇਹ ਲੜਾਈ
ਕੀ ਗੱਲ, ਸਾਡੀ ਬੇਇੱਜ਼ਤੀ ਕਿਉਂ ਕੀਤੀ ਜਾ ਰਹੀ ਆ? ਅਸੀਂ ਜ਼ਮੀਨਾਂ ਦੇ ਮਾਲਕ ਤੇ ਸਾਡੀ ਜ਼ਮੀਨ ਤੇ ਕਬਜ਼ਾ ਧੱਕੇ ਨਾ ਕਰਨ ਤੇ ਸਾਡੀਆਂ ਬੱਚੀਆਂ, ਸਾਡੇ ਭਰਾ, ਸਾਡੇ ਪੁੱਤ ਭਤੀਜਿਆਂ ਕੋਲ ਸਾਡੀਆਂ ਪੱਗਾਂ ਲਵਾਉਣ। ਇਹ ਸਰਕਾਰ ਦੀ ਨੀਤੀ ਨੂੰ ਸਮਝਣਾ ਪੈਣਾ, ਲੋਕਾਂ ਨੂੰ ਸਮਝਣਾ ਪੈਣਾ ਇਹ ਆਮ ਆਦਮੀ ਪਾਰਟੀ ਕੀ ਕਰ ਰਹੀ ਆ। ਭਰਾਓ, ਜੇ ਤੁਸੀਂ ਨਾ ਜਾਗੇ ਤੇ ਕੱਲੇ ਕੱਲੇ ਦੇ ਬੋਦਿਓਂ ਫੜ ਫੜ ਕੇ ਜੇ ਨਾ ਜੁੱਤੀ ਫੇਰ ਫੇਰ ਤੁਹਾਡੀਆਂ ਜ਼ਮੀਨਾਂ ਤੇ ਕਬਜ਼ੇ ਕੀਤੇ ਨਾ ਤੇ ਨਾ ਵਟਾ ਲਓ, ਉਦੋਂ ਤੁਸੀਂ ਫੇਰ ਕਹੋਗੇ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ ਕਹਿੰਦੇ ਹੁੰਦੇ ਸੀ ਵੀ ਇਦਾਂ ਹੋਣਾ ਵਾ। ਅੱਜ ਤੋਂ ਵੀਹ ਸਾਲ ਪਹਿਲਾਂ ਪੰਨੂ ਸਾਹਿਬ ਨੇ ਕਹਿ ਦਿੱਤਾ ਸੀ ਤੁਹਾਡੀਆਂ ਜ਼ਮੀਨਾਂ ਤੁਹਾਡੇ ਕੋਲ ਨਹੀਂ ਰਹਿਣੀਆਂ, ਪਰ ਕੋਈ ਨਹੀਂ ਮੰਨਦਾ। ਅੱਜ ਤੁਹਾਡੀਆਂ ਅੱਖਾਂ ਸਾਹਮਣੇ ਜਿਹੜਾ ਦ੍ਰਿਸ਼ ਜਿਹੜਾ ਆ ਗਿਆ, ਤੁਹਾਡੀਆਂ ਜ਼ਮੀਨਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ ਇਹ ਜ਼ਮੀਨਾਂ। ਉਹ ਕਹਿੰਦੇ ਹੁੰਦੇ ਸਿੱਖ ਨੂੰ ਕੋਈ ਮਾਰ ਨਹੀਂ ਸਕਦਾ, ਸਿੱਖ ਨੂੰ ਮਾਰੂ ਤੇ ਸਿੱਖ ਮਾਰੂ। ਅੱਜ ਸਾਡੇ ਭਰਾਵਾਂ ਨੂੰ ਸਾਡੇ ਅੱਗੇ ਇਹ ਪੁਲਿਸ ਪ੍ਰਸ਼ਾਸਨ ਨੂੰ ਸਾਡੇ ਨਾਲ ਜਿਹੜਾ ਅਗਲੇ ਬੰਨੇ ਕਰਕੇ ਤੇ ਸਾਨੂੰ ਜਿਹੜਾ ਮਾਰ ਕੇ ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕੀਤੇ ਜਾ ਰਿਹਾ। ਸੋ ਅਸੀਂ ਬਿਲਕੁਲ ਚੇਤਾਵਨੀ ਹੈ ਸਰਕਾਰ ਨੂੰ, ਜਿੰਨਾ ਚਿਰ ਸਾਡੇ ਸਾਹਾਂ ਦੇ ਵਿੱਚ ਸਾਹ ਵਾ ਓਨਾ ਚਿਰ ਲੜਦੇ ਰਵਾਂਗੇ। ਇਹ ਜ਼ਮੀਨਾਂ ਰਾਤੋਂ ਰਾਤ ਨਹੀਂ ਤੁਸੀਂ ਸੜਕ ਬਣਾ ਜਾਣੀ, ਲੜਦੇ ਰਵਾਂਗੇ, ਐਂਡ ਤੱਕ ਲੜਦੇ ਰਵਾਂਗੇ। ਆਪਣੇ ਜਿਹੜੇ ਆ ਸਹੀ ਮੁਆਵਜ਼ੇ ਉਹ ਲੈ ਕੇ ਫੇਰ ਓਨਾ ਚਿਰ ਜ਼ਮੀਨਾਂ ਦੇਵਾਂਗੇ, ਨਹੀਂ ਤੇ ਨਹੀਂ, ਲਗਾਤਾਰ ਲੜਦੇ ਰਵਾਂਗੇ। ਜੇਲ੍ਹਾਂ ਅੱਗੇ ਤਿੰਨ ਚਾਰ ਵਾਰੀ ਜੇਲ੍ਹਾਂ ਚੱਲ ਗਏ ਨਾ, ਹੋਰ ਚੱਲ ਜਾਂਗੇ ਜਿੰਨੀ ਵਾਰ ਮਰਜ਼ੀ। ਸਰਕਾਰ ਦੇ ਕੋਲ ਹੈ ਕੀ ਆ? ਜੇਲ੍ਹਾਂ ਤੋਂ ਸਿਵਾਏ ਕੁਛ ਨਹੀਂ ਹੈਗਾ। ਪਰਚਾ, ਜੇਲ੍ਹਾਂ, ਗੋਲੀ ਨਹੀਂ ਮਾਰ ਸਕਦੇ, ਮਾਰ ਵੀ ਦੇਣਗੇ ਤੇ ਅਸੀਂ ਉਹ ਵੀ ਖਾਣ ਲਈ ਤਿਆਰ ਹਾਂ। ਸੋ ਭਾਈ ਇਹ ਜ਼ਮੀਨ ਸਾਡੀ ਮਾਂ ਵਾ, ਧਰਤੀ ਮਾਤਾ ਵਾ, ਇਹਦੇ ਵਾਸਤੇ ਅਸੀਂ ਕੁਛ ਵੀ ਕਰ ਸਕਦੇ ਹਾਂ, ਲੜ ਸਕਦੇ ਹਾਂ, ਮਰ ਸਕਦੇ ਹਾਂ। ਸੋ ਅੱਜ ਇਹਨਾਂ ਦਾ ਕੰਮ ਅਜੇ ਡੱਕਾ, ਇਹ ਆਪਣੀ ਕਾਰਵਾਈ ਕੀ ਕਰਦੇ ਆ ਇਹ ਵੇਹਨੇ ਆ ਕੀ ਕਰਦੇ ਆ। ਅਸੀਂ ਆਪਣੀ ਪੂਰੀ ਤਿਆਰੀ ਦੇ ਵਿੱਚ ਬੈਠੇ ਹਾਂ, ਮਰਨ ਵਾਸਤੇ ਵੀ ਤਿਆਰ ਹਾਂ, ਲੜਨ ਵਾਸਤੇ ਵੀ ਤਿਆਰ ਹਾਂ, ਜਿੱਦਾਂ ਵੀ ਆ ਨਿਹੱਥੇ ਆ, ਲੜਾਂਗੇ, ਐ ਸਹਿਜ ਨਾਲ ਲੜਾਂਗੇ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।